ਮੈਂ ਬਾਹਰ ਕੈਨੇਡਾ ਜਾਣਾ ਸੀ। ਆਇਲਸ ਵੀ ਕਰ ਲਈ, ਬੈਂਡ ਵੀ ਆ ਗਏ, ਤਿਆਰੀ ਪੂਰੀ ਸੀ, ਪਰ ਕਿਸੇ ਚੀਜ਼ ਨੇ ਰੋਕ ਲਿਆ। ਜਿਵੇਂ ਕੋਈ ਦਿਲ ਨੂੰ ਖਿੱਚ ਜਿਹੀ ਸੀ, ਜਿਵੇਂ ਕੋਈ ਕਹਿ ਰਿਹਾ ਹੋਵੇ, ਮੈਨੂੰ ਛੱਡ ਕੇ ਨਾ ਜਾ, ਮੇਰੀਆਂ ਰੌਣਕਾਂ ਵੀ ਤਾਂ ਮੇਰੇ ਬੱਚਿਆਂ ਨਾਲ ਹੀ ਨੇ। ਇੰਝ ਲੱਗਿਆ ਜਿਵੇਂ ਉਹ ਆਵਾਜ਼ ਮੇਰੀ ਮਿੱਟੀ ਦੀ ਸੀ, ਮੇਰੇ ਸੋਹਣੇ ਦੇਸ ਪੰਜਾਬ ਦੀ ਮਿੱਟੀ। ਮੈਂ ਫੈਸਲਾ ਕੀਤਾ ਪੰਜਾਬ ਵਿੱਚ ਹੀ ਰਹਿਣ ਦਾ।
ਫਿਰ ਸੋਚਿਆ ਵੀ ਕੈਨੇਡਾ ਜਾ ਕੇ ਵੀ ਕਰਨਾ ਤਾਂ ਕੰਮ ਹੀ ਹੈ, ਉੱਥੇ ਕੋਈ ਆਪਣੇ ਵਾਸਤੇ ਜੋਬ ਜਾਂ ਸਰਕਾਰੀ ਜੋਬ ਕੋਈ ਅਵੇਲੇਬਲ ਤਾਂ ਹੈ ਨਹੀਂ। ਕਰਨਾ ਤਾਂ ਉੱਥੇ ਵੀ ਰੈਸਟੋਰੈਂਟਾਂ 'ਚ ਕੰਮ ਹੈ, ਹੋਰ ਕਿਤੇ ਕੋਈ ਵੀ ਕੰਮ ਉੱਥੇ ਆਪਾਂ ਨੂੰ ਲੱਭਣਾ ਪੈਣਾ ਜਾ ਕੇ।
ਇੱਥੇ ਰਹਿ ਕੇ ਕਿਰਤ ਕਰਨੀ ਸ਼ੁਰੂ ਕੀਤੀ ਤਾਂ ਆਪਣੇ ਹੀ ਲੋਕ ਤਾਨੇ ਮਿਹਣੇ ਮਾਰਨ ਲੱਗੇ, ਪਰ ਮੈਨੂੰ ਉਹਨਾਂ ਮਿਹਣਿਆਂ ਦਾ ਕੋਈ ਫਰਕ ਨਹੀਂ। ਮੈਨੂੰ ਮੇਰੇ ਗੁਰੂਆਂ ਦੀ ਸਿੱਖਿਆ ਯਾਦ ਹੈ।
ਕਿਤੇ ਨਾ ਕਿਤੇ ਮੈਨੂੰ ਮਿਹਣੇ ਵੀ ਵੱਜਦੇ ਨੇ ਇਸ ਗੱਲ ਦੇ, ਹਨਾ, ਵੀ ਤੂੰ ਆਪ ਭਾਂਡੇ ਧੋਨੀ ਹੈ, ਕਿਉਂ ਫੋਰਨ ਜਾ ਕੇ ਵੀ ਤਾਂ ਭਾਂਡੇ ਧੋਣੇ ਨੇ, ਉੱਥੇ ਆਪਾਂ ਨੂੰ ਕੋਈ ਮਿਹਣਾ ਨਹੀਂ। ਪਰ ਜਦ ਕਿ ਜੇ ਆਪਾਂ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣੇ ਕੰਮ ਦੇ ਵਿੱਚ ਆਪਣੇ ਭਾਂਡੇ ਧੋਨੇ ਆ, ਤਾਂ ਕਿਤੇ ਨਾ ਕਿਤੇ ਲੋਕ ਹਾਲੇ ਵੀ ਮਿਹਣੇ ਮਾਰਦੇ ਨੇ ਵੀ ਤੁਸੀਂ ਭਾਂਡੇ ਧੋਂਦੇ ਹੋ।
ਸੁਪਨਾ ਹੁੰਦਾ ਵਾ। ਇੱਕ ਵਾਰੀ ਰਾਹੁਲ ਜੀ ਜੇ ਪਿੱਛੇ ਦਿਖਾਓ ਤਾਂ ਆਹ ਵੱਡੀਆਂ ਵੱਡੀਆਂ ਬਿਲਡਿੰਗਸ ਨੇ ਮੋਹਾਲੀ ਦੇ, ਬਹੁਤ ਇਲੀਟ ਜਿਹੜਾ ਥਾਂ ਆ। ਇੱਕ ਵਾਰੀ ਖੱਬੇ ਵੀ ਦਿਖਾਇਓ, ਬਹੁਤ ਮਹਿੰਗੇ ਥਾਂ ਦੇ ਉੱਤੇ, ਮੋਹਾਲੀ ਦੇ ਬਹੁਤ ਮਹਿੰਗੇ ਥਾਂ ਤੇ ਖੜੇ ਆ। ਇੱਥੇ ਇੱਕ ਫਲੈਟ ਵੀ ਕਰੋੜਾਂ ਰੁਪਿਆਂ ਦਾ। ਤਾਂ ਇਹਨਾਂ ਕਰੋੜਾਂ ਰੁਪਿਆਂ ਦੀ ਪ੍ਰਾਪਰਟੀਆਂ ਦੇ ਵਿੱਚ ਪਿੰਡੋਂ ਉੱਠ ਕੇ ਕੈਨੇਡਾ ਨੂੰ ਠੋਕਰ ਮਾਰ ਕੇ ਇੱਥੇ ਰੇਹੜੀ ਲਾ ਰਹੇ ਹੋ। ਐ ਨਹੀਂ ਮਨ ਚ ਆਉਂਦਾ ਜੇ ਕੈਨੇਡਾ ਗਏ ਹੁੰਦੇ ਆ ਆਪਣੇ ਫਲੈਟ ਹੋਣੇ ਸੀ?
ਕੈਨੇਡਾ ਜਾ ਕੇ ਸ਼ਾਇਦ ਕਰੋੜਾਂ ਰੁਪਏ ਕਮਾ ਲੈਂਦੇ, ਪਰ ਜੋ ਤਸੱਲੀ, ਸਕੂਨ ਆਪਣਿਆਂ ਵਿੱਚ ਰਹਿ ਕੇ ਕੰਮ ਕਰਨ ਦਾ ਹੈ, ਕਰੋੜਾਂ ਰੁਪਏ ਵੀ ਉਸ ਦਾ ਕੋਈ ਮੁਕਾਬਲਾ ਨਹੀਂ ਕਰ ਸਕਦੇ। ਨਾਲੇ ਹੁਣ ਤਾਂ ਵੱਡੇ ਵੱਡੇ ਸਟਾਰ ਵੀ ਸਾਡੇ ਕੋਲ ਰੋਟੀ ਖਾ ਕੇ ਜਾਂਦੇ ਨੇ। ਟੌਰ ਨਾਲ ਪਕਾਈਦਾ ਤੇ ਟੌਰ ਨਾਲ ਖਵਾਈਦਾ।
ਸਿੰਘਾ ਭਾਜੀ ਆਉਂਦੇ ਨੇ ਸਾਡੇ ਲਵੇ, ਸਿੰਘਾ ਭਾਜੀ ਦਾ ਸੂਟ ਵੀ ਲਾ ਕੇ ਆਏ ਸੀ ਨੈਟਰ ਦੇ ਉੱਤੇ ਸਾਰਾ ਆਰਡਰ ਦਾ। ਔਰ ਆਪਣੇ ਰਣਬੀਰ ਦਾ ਦਾ ਪ੍ਰੈਸ਼ਰ ਦਾ ਔਰ ਆ ਗਏ ਜੀ, ਜੱਸੀ ਗਿੱਲ ਹੋਰ ਆ ਜਾਂਦੇ ਨੇ ਜੀ। ਸਿੰਗਰ ਬਹੁਤ ਗੇੜੇ ਮਾਰਦੇ ਨੇ। ਗੁਰਨਜ਼ਰ ਚੱਠਾ, ਉਹਦੇ ਮੰਮੀ ਡੈਡੀ ਵੀ ਇੱਥੇ ਹੀ ਆਏ ਚੱਠਾ ਜਿਹੜੇ ਸਿੰਗਰ ਨੇ।
ਆਪਣੇ ਕੰਮ ਰਾਹੀਂ ਅਸੀਂ ਪੰਜਾਬ ਵੀ ਸਾਂਭਿਆ ਤੇ ਪੰਜਾਬੀਅਤ ਵੀ। ਦੇਸੀ ਖਾਣਾ ਹੀ ਨਹੀਂ ਖਵਾਈਦਾ, ਸਗੋਂ ਦੇਸੀ ਭਾਸ਼ਾ ਵੀ ਸਾਂਭ ਕੇ ਰੱਖੀ ਆ।
ਮਾਂ ਬੋਲੀ ਨੂੰ ਵੀ ਸਾਂਭਿਆ, ਜੇ ਪੰਜਾਬ ਦਾ ਸਵਾਦ ਸਾਂਭਿਆ ਤਾਂ ਮਾਂ ਬੋਲੀ ਨੂੰ ਵੀ ਸਾਂਭਿਆ। ਊੜਾ ਆੜਾ ਕਿੰਨਾ ਸੋਹਣਾ ਲੱਗਦਾ ਪੰਜਾਬ ਦੇ ਨਕਸ਼ੇ।
ਮੈਂ ਤਾਂ ਸਭ ਨੂੰ ਕਹਿੰਦੀ ਆ, ਭੈਣੋ ਤੇ ਵੀਰੋ, ਆਓ ਰਲ ਮਿਲ ਕੇ ਫਿਰ ਆਪਣਾ ਪੰਜਾਬ ਸਾਂਭੀਏ। ਮਿਹਨਤਾਂ ਤਾਂ ਪਰਦੇਸ ਵਿੱਚ ਵੀ ਕਰ ਰਹੇ ਹਾਂ, ਉਹੀ ਮਿਹਨਤ ਆਪਣੇ ਦੇਸ ਹੀ ਰਹਿ ਕੇ ਕਰੀਏ। ਘੱਟੋ ਘੱਟ ਸਾਡੇ ਬੱਚੇ ਵੀ ਉਸ ਪੰਜਾਬ ਦਾ ਸੁੱਖ ਮਾਣਨ ਜੋ ਪੰਜਾਬ ਸਾਡੇ ਵੱਡਿਆਂ ਨੇ ਸਾਨੂੰ ਪਿਆਰ ਨਾਲ ਸੌਂਪਿਆ ਸੀ।
ਇੱਕ ਵਾਰ ਫੋਰਨ ਜਾਣ ਦੀ ਬਜਾਏ ਆਪਣੇ ਪੰਜਾਬ 'ਚ ਹੀ ਕਰਕੇ ਦੇਖਣਾ ਚਾਹੀਦਾ ਕੰਮ, ਕਿਉਂਕਿ ਕਿਤੇ ਨਾ ਕਿਤੇ ਹੈ ਨਾ ਜਦੋਂ ਪਰਦੇਸੀ ਵੀ ਆਪਣੇ ਪੰਜਾਬ 'ਚ ਆ ਕੇ ਉਹ ਕਿੱਤਾ ਕਰ ਹੀ ਰਹੇ ਆ, ਆਪਾਂ ਕਿਉਂ ਨਹੀਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ?
ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਆ ਮਿੱਟੀ ਵਾਲਾ ਕਰਨ। ਮੋਹਾਲੀ ਐਸੀ ਤਸਵੀਰ ਦਿਖਾਊਂਗਾ ਕਿ ਜੇ ਤੁਹਾਡਾ ਮਿੱਟੀ ਨਾਲ ਮੋਹ ਤੇ ਹੋਰ ਵੱਧ ਜੂ, ਕਿਉਂਕਿ ਬਾਹਰ ਜਾਣ ਦਾ ਸਾਡੇ ਕੋਲੇ ਰੁਝਾਨ ਹੈ। ਸਾਡੇ ਨਾਲ ਭੈਣ ਹੋਣੀ ਨੇ, ਪੀਬੀ ਇਕੱਤੀ ਟਰਾਲੀ ਚਲਾਉਂਦੇ, ਆਇਲਸ ਵੀ ਕਲੀਅਰ ਆ, ਬਾਹਰ ਜਾਣ ਦੇ ਪੂਰੇ ਮੌਕੇ, ਕੈਨੇਡਾ ਜਾਣ ਦਾ ਰਾਹ ਬਿਲਕੁਲ ਸਾਫ਼ ਹੋ ਗਿਆ, ਪਰ ਉਸ ਰਾਹ ਨੂੰ ਠੋਕਰ ਮਾਰ ਕੇ ਕਹਿੰਦੇ ਇੱਕ ਵਾਰੀ ਪੰਜਾਬ 'ਚ ਕਿਸਮਤ ਅਜਮਾਉਣੀ ਹੈ। ਸਤਿ ਸ਼੍ਰੀ ਅਕਾਲ ਭੈਣੇ, ਕੀ ਹਾਲ?
ਸਤਿ ਸ਼੍ਰੀ ਅਕਾਲ ਵੀਰੇ, ਵਧੀਆ।
ਕੀ ਨਾਂ ਤੁਹਾਡਾ?
ਮੇਰਾ ਸੋਨੀ ਸ਼ਰਮਾ ਜੀ।
ਅੱਛਾ,
ਹਾਂਜੀ।
ਜੇ ਮੈਂ ਗਲਤ ਨਹੀਂ ਤੇ ਤੁਸੀਂ ਸਕੇ ਭਾਬੀ ਹੋ ਆਰਨੇਤ ਦੇ?
ਹਾਂਜੀ ਵੀਰੇ, ਕਜ਼ਨ ਬ్రో ਨੇ ਮੇਰੇ ਹਸਬੈਂਡ ਦੇ ਆਰਮੀ।
ਅੱਛਾ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਕਿ ਬਾਹਰ ਜਾਣ ਦਾ ਮੌਕਾ ਵੀ ਸੀਗਾ, ਬੈਂਡਸ ਵੀ, ਆਇਲਸ ਵੀ ਕਲੀਅਰ ਹੋ ਗਈ, ਤੇ ਫਿਰ ਕੀ ਮਨ ਚ ਆਇਆ ਵੀ ਨਹੀਂ ਜਾਣਾ?
ਹਾਂਜੀ। ਵੀਰੇ ਦੇਖੋ, ਜਿਵੇਂ ਅੱਜ ਕੱਲ੍ਹ ਹੈ ਨਾ ਆਪਣੇ ਪੰਜਾਬ ਦੇ ਵਿੱਚ ਟਰੈਂਡ ਬਣਿਆ ਹੋਇਆ ਹੈ, ਲੋਕੀ ਫੋ ਆਇਲਸ ਕਰਕੇ ਫੋਰਨ ਜਾ ਰਹੇ ਨੇ, ਹੈ ਨਾ। ਮੇਰੇ ਵੀ ਮਨ ਦੇ ਵਿੱਚ ਖਿਆਲ ਆਇਆ ਵੀ ਮੈਂ ਵੀ ਕਿਉਂ ਨਾ ਆਇਲਸ ਕਰਕੇ ਫੋਰਨ ਚਲੀ ਜਾਵਾਂ, ਉੱਥੇ ਜਾ ਕੇ ਵਧੀਆ ਆਪਣੇ ਫਿਊਚਰ ਹੈ ਜਿਹੜਾ ਉਹ ਬਰਾਈਟ ਕਰਾਂਗੇ। ਅਤੇ ਬਟ ਜਦ ਜਾਣ ਦਾ ਟਾਈਮ ਆਉਂਦਾ, ਉਦੋਂ ਬੰਦਾ ਕਿਤੇ ਨਾ ਕਿਤੇ ਜ਼ਰੂਰ ਸੋਚਦਾ ਹੈ ਨਾ। ਜਦ ਮੈਂ ਫਾਈਲ ਅਪਲਾਈ ਕਰਨ ਲੱਗੀ ਤਾਂ ਸੋਚਿਆ ਵੀ ਕਿਉਂ ਨਾ ਇੱਕ ਵਾਰ ਹੈ ਨਾ ਆਪਣੇ ਪੰਜਾਬ ਦੇ ਵਿੱਚ ਹੀ ਕੰਮ ਹੈ ਜਿਹੜਾ ਉਹ ਸਟਾਰਟਅਪ ਕੀਤਾ ਜਾਵੇ।
ਹਾਂ।
ਅਸੀਂ ਬਿਲਕੁਲ ਹੈ ਨਾ ਛੋਟੇ ਜਿਹੇ ਲੈਵਲ ਤੋਂ ਹੀ ਸਟਾਰਟਅਪ ਕਰਿਆ ਸੀ, ਉਹਨੂੰ ਸਟੈਪ ਬਾਏ ਸਟੈਪ ਡਿਵੈਲਪ ਕੀਤਾ।
ਹੂੰ।
ਹਾਂਜੀ।
ਫਿਰ ਐ ਨਹੀਂ ਆਇਆ ਮਨ 'ਚ ਵੀ ਕੈਨੇਡਾ ਜਾਂਦੇ ਉੱਥੇ ਤਾਂ ਡਾਲਰ ਕਮਾਉਣੇ ਸੀਗੇ, ਉਰੇ ਰੁਪਈਏ ਰੁਪਈਏ ਲਈ ਮਰਨਾ ਪੈਂਦਾ?
ਨਹੀਂ ਵੀਰੇ, ਇਹ ਤਾਂ ਆਪਣੀ ਆਪਣੀ ਥਿੰਕਿੰਗ ਹੈ ਹੈ ਨਾ, ਪਰ ਆਪਾਂ ਕਿਤੇ ਨਾ ਕਿਤੇ ਕੰਮ ਕਰਨ ਤੋਂ ਇੱਥੇ ਹੈ ਜਿਹੜਾ ਉਹ ਡਰਦੇ ਹਾਂ।
ਹਾਂ।
ਫਸਟ ਆਫ ਆਲ ਤਾਂ ਵੀ ਲੋਕ ਕੀ ਕਹਿਣਗੇ, ਛੋਟੇ ਤੋਂ ਛੋਟਾ ਕੰਮ ਕਰਨ ਤੋਂ ਆਪਾਂ ਸ਼ਰਮ ਮੰਨਦੇ ਹਾਂ।
ਹੂੰ। ਹੂੰ।
ਫਿਰ ਸੋਚਿਆ ਵੀ ਕੈਨੇਡਾ ਜਾ ਕੇ ਵੀ ਕਰਨਾ ਤਾਂ ਕੰਮ ਹੀ ਹੈ, ਉੱਥੇ ਕੋਈ ਆਪਣੇ ਵਾਸਤੇ ਜੋਬ ਜਾਂ ਸਰਕਾਰੀ ਜੋਬ ਕੋਈ ਅਵੇਲੇਬਲ ਤਾਂ ਹੈ ਨਹੀਂ, ਕਰਨਾ ਤਾਂ ਉੱਥੇ ਵੀ ਰੈਸਟੋਰੈਂਟਾਂ 'ਚ ਕੰਮ ਹੈ, ਹੋਰ ਕਿਤੇ ਕੋਈ ਵੀ ਕੰਮ ਉੱਥੇ ਆਪਾਂ ਨੂੰ ਲੱਭਣਾ ਪੈਣਾ ਜਾ ਕੇ।
ਹੂੰ। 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 ਸਹੀ ਗੱਲ।
ਅਤੇ ਫਿਰ ਕਿਉਂ ਨਾ ਵੀ ਇੱਕ ਵਾਰ ਆਪਾਂ ਆਪਣੇ ਪੰਜਾਬ ਦੇ ਵਿੱਚ ਕਰਕੇ ਦੇਖੀਏ ਛੋਟੇ ਜਿਹੇ ਲੈਵਲ ਤੋਂ ਬਿਲਕੁਲ।
ਹੂੰ।
ਹਾਂਜੀ।
ਹੂੰ। ਚਲੋ ਇਹ ਮਨ ਸੀਗਾ ਵੀ ਕੈਨੇਡਾ ਜਿਹੜਾ ਕਰਨਾ ਕਿਰਾ ਇੱਥੇ ਕਰ ਲਈਏ। ਲੋਕ ਤਾਂ ਲੋਕ ਕੀ ਕਹਿਣਗੇ, ਤੁਸੀਂ ਕਿਹਾ ਵੀ ਪਹਿਲਾ ਡਰ ਹੁੰਦਾ ਲੋਕ ਕੀ ਕਹਿਣਗੇ, ਤੁਹਾਨੂੰ ਲੋਕ ਕੀ ਬੜੇ ਮਿਹਣੇ ਦਿੰਦੇ ਰਹੇ ਆ, ਇੰਨਾ ਟਾਈਮ ਹੋ ਗਿਆ, ਕੀ ਕਹਿੰਦੇ ਨੇ? ਰਿਸ਼ਤੇਦਾਰਾਂ ਦਾ ਬੜਾ ਮਿਹਣਾ ਹੁੰਦਾ ਵੀ ਇੰਨਾ ਪੜ੍ਹੇ ਹੋ, ਆਇਲਸ ਕਲੀਅਰ ਆ, ਤੇ ਹੁਣ ਜੇ ਲਾਉਣੀ ਰੇਹੜੀ ਸੀ ਤਾਂ ਇੰਨਾ ਕਾਹਦੀ ਪੜ੍ਹਾਇਆ?
ਅਸਲ ਦੇ ਵਿੱਚ ਵੀਰੇ ਮੈਂ ਜਿਹੜੀ ਆਪਣੀ ਸਟੱਡੀ ਹੈ ਉਹ ਆਫਟਰ ਮੈਰਿਜ ਹੀ ਕੰਪਲੀਟ ਕੀਤੀ ਹੈ, ਹੈ ਨਾ।
ਹੂੰ।
ਪਹਿਲੀ ਗੱਲ ਤਾਂ ਵੀ ਵਿਆਹ ਤੋਂ ਬਾਅਦ ਇਹਨੇ ਸਟੱਡੀ ਕਰਕੇ ਕਿਹੜਾ ਇਹ ਟੀਚਰ ਲੱਗੂਗੀ, ਇਹ ਮਿਹਣਾ ਸੀ।
ਹੂੰ।
ਚਲ ਕਿਤੇ ਨਾ ਕਿਤੇ ਉਹ ਮਿਹਣਿਆਂ ਤੋਂ ਡਰਦੇ ਹੈ ਨਾ ਆਪਾਂ ਫੋਰਨ ਭੱਜਦੇ ਸੀਗੇ ਵੀ ਹਾਂ ਮੈਂ ਫੋਰਨ ਜਾ ਕੇ ਕੋਈ ਨਾ ਕੋਈ ਡਾਲਰ ਕਮਾਊਂਗੀ।
ਹੂੰ।
ਫਿਰ ਸੋਚਿਆ ਵੀ ਕਿਉਂ ਨਾ ਇੱਥੇ ਹੀ ਕੰਮ ਕਰਕੇ ਦਿਖਾਵਾਂ ਮੈਂ ਵੀ ਹਾਂ ਜੇ ਮੈਂ ਪੜ੍ਹ ਕੇ ਟੀਚਰ ਨਹੀਂ ਲੱਗੀ ਤਾਂ ਆਪਣਾ ਖੁਦ ਦਾ ਬਿਜ਼ਨਸ ਤਾਂ ਕਰ ਰਹੀ ਹਾਂ। ਹਾਂਜੀ।
ਫਿਰ ਅੱਜ ਜਦੋਂ ਆਪ ਭਾਂਡੇ ਮਾਂਜ ਰਹੇ ਹੁੰਦੇ ਹੋ,
ਹਾਂਜੀ ਵੀਰੇ, ਬਿਲਕੁਲ, ਮੈਂ ਆਪ ਭਾਂਡੇ ਧੋਨੀ ਆ। ਕਿਤੇ ਨਾ ਕਿਤੇ ਮੈਨੂੰ ਮਿਹਣੇ ਵੀ ਵੱਜਦੇ ਨੇ ਇਸ ਗੱਲ ਦੇ, ਹਨਾ, ਵੀ ਤੂੰ ਆਪ ਭਾਂਡੇ ਧੋਨੀ ਹੈ, ਕਿਉਂ ਫੋਰਨ ਜਾ ਕੇ ਵੀ ਤਾਂ ਭਾਂਡੇ ਧੋਣੇ ਨੇ, ਉੱਥੇ ਆਪਾਂ ਨੂੰ ਕੋਈ ਮਿਹਣਾ ਨਹੀਂ। ਪਰ ਜਦ ਕਿ ਜੇ ਆਪਾਂ ਆਪਣੇ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਣੇ ਕੰਮ ਦੇ ਵਿੱਚ ਆਪਣੇ ਭਾਂਡੇ ਧੋਨੇ ਆ, ਤਾਂ ਕਿਤੇ ਨਾ ਕਿਤੇ ਲੋਕ ਹਾਲੇ ਵੀ ਮਿਹਣੇ ਮਾਰਦੇ ਨੇ ਵੀ ਤੁਸੀਂ ਭਾਂਡੇ ਧੋਨੇ ਹੋ। ਹਾਂਜੀ ਵੀਰੇ।
ਕਿਰਤ ਦਾ ਸਿਧਾਂਤ ਸਾਡੇ ਕੋਲ ਪੰਜਾਬ 'ਚ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਕਿਰਤ ਕਰਨਾ ਸਿਖਾਇਆ ਵੀ ਹੱਥੀਂ ਮਿਹਨਤ ਕਰੋ, ਤੇ ਮਾਣ ਹੁੰਦਾ ਵੀ ਜਦੋਂ ਕਿਰਤ ਕਰਦੇ ਹੋ?
ਹਾਂਜੀ ਵੀਰੇ, ਬਿਲਕੁਲ, ਕਿਉਂਕਿ ਆਪਾਂ ਨੂੰ ਗੁਰੂ ਸਾਹਿਬਾਨ ਨੇ ਕਿਰਤ ਕਰਨੀ, ਵੰਡ ਛਕਣਾ ਸਿਖਾਇਆ। ਜੇ ਆਪਾਂ ਨੂੰ ਹੱਥੀਂ ਕਿਰਤ ਕਰਨ ਦਾ ਕੋਈ ਮਿਹਣਾ ਨਹੀਂ, ਕਿਉਂਕਿ ਹੱਥੀਂ ਕਿਰਤ ਕਰਕੇ ਦਸੇ ਨੌਆਂ ਦੀ ਕਿਰਤ ਆਪਾਂ ਨੂੰ ਗੁਰੂ ਸਾਹਿਬਾਨ ਨੇ ਜਿਹੜੇ ਉਹ ਸਿਖਾ ਕੇ ਗਏ ਨੇ, ਸੋ that ਉਹ ਮੈਂ ਕਰ ਰਹੀ ਹਾਂ, ਹਨਾ, ਮੈਨੂੰ ਬਹੁਤ ਵਧੀਆ ਲੱਗਦਾ।
ਸ਼ਾਮ ਨੂੰ ਫਿਰ ਨੀਂਦ ਵਧੀਆ ਆਉਂਦੀ ਹੋਣੀ ਜਦੋਂ ਪੂਰੀ ਮਿਹਨਤ ਕਰਕੇ ਹੈ ਪਤਾ ਵੀ ਹਾਂ ਅੱਜ ਜਿਹੜੀ ਜੇਬ 'ਚ ਪੈਸੇ ਨੇ ਦਹਾਂ ਨੌਆਂ ਦੀ ਕਮਾਈ ਯਾਰ, ਸੋਹਣੀ ਨੀਂਦ ਸੌਂਦੇ ਹੋਵੋਗੇ।
ਹਾਂਜੀ ਵੀਰੇ, ਬਿਲਕੁਲ, ਥੱਕਿਆਂ ਹੋਇਆਂ ਨੂੰ ਪਤਾ ਹੀ ਨਹੀਂ ਲੱਗਦਾ ਕਿੱਥੇ ਸੋ ਜਾਂਦੇ ਆ, ਹਨਾ, ਕਿਉਂਕਿ ਕੰਮ ਹੀ ਇੰਨਾ ਜ਼ਿਆਦਾ ਹੁੰਦਾ ਵੀ ਥੱਕ ਜਾਂਦੇ ਆ ਸਾਰਾ ਦਿਨ।
ਸੁਪਨਾ ਹੁੰਦਾ ਵਾ। ਇੱਕ ਵਾਰੀ ਰਾਹੁਲ ਜੀ ਜੇ ਪਿੱਛੇ ਦਿਖਾਓ ਤਾਂ ਆਹ ਵੱਡੀਆਂ ਵੱਡੀਆਂ ਬਿਲਡਿੰਗਸ ਨੇ ਮੋਹਾਲੀ ਦੇ, ਬਹੁਤ ਇਲੀਟ ਜਿਹੜਾ ਥਾਂ ਆ, ਇੱਕ ਵਾਰੀ ਖੱਬੇ ਵੀ ਦਿਖਾਇਓ, ਬਹੁਤ ਮਹਿੰਗੇ ਥਾਂ ਦੇ ਉੱਤੇ, ਮੋਹਾਲੀ ਦੇ ਬਹੁਤ ਮਹਿੰਗੇ ਥਾਂ ਤੇ ਖੜੇ ਆ। ਇੱਥੇ ਇੱਕ ਫਲੈਟ ਵੀ ਕਰੋੜਾਂ ਰੁਪਿਆਂ ਦਾ। ਤਾਂ ਇਹਨਾਂ ਕਰੋੜਾਂ ਰੁਪਿਆਂ ਦੀ ਪ੍ਰਾਪਰਟੀਆਂ ਦੇ ਵਿੱਚ ਪਿੰਡੋਂ ਉੱਠ ਕੇ ਕੈਨੇਡਾ ਨੂੰ ਠੋਕਰ ਮਾਰ ਕੇ ਤੇ ਇੱਥੇ ਰੇਹੜੀ ਲਾ ਰਹੇ ਹੋ, ਐ ਨਹੀਂ ਮਨ ਚ ਆਉਂਦਾ ਜੇ ਕੈਨੇਡਾ ਗਏ ਹੁੰਦੇ ਆ ਆਪਣੇ ਫਲੈਟ ਹੋਣੇ ਸੀਗੇ?
ਨਹੀਂ ਵੀਰੇ, ਦੇਖੋ, ਕਰਨਾ ਤਾਂ ਉੱਥੇ ਜਾ ਕੇ ਵੀ ਕੰਮ ਹੁੰਦਾ ਹੈ ਨਾ, ਉੱਥੇ ਕਿਹੜਾ ਦਰਖਤਾਂ ਨੂੰ ਰੁਪਈਏ ਲੱਗੇ ਹੁੰਦੇ ਆ ਵੀ ਆਪਾਂ ਤੋੜ ਕੇ ਗੱਦ ਦਿੰਦੇ ਫਲੈਟ ਲੈ ਲਾਂਗੇ।
ਹਾਂ, ਉੱਥੇ ਇੱਕ ਨਾ ਵੀਹ ਵੀਹ ਰੁਪਈਏ ਦੇ ਅੱਸੀ ਬਣ ਜਾਂਦੇ।
ਮਿਹਨਤ ਤਾਂ ਉੱਧਰ ਵੀ ਕਰਨੀ। ਕੋਈ ਗੱਲ ਨਹੀਂ ਵੀਰੇ, ਆਪਣੇ ਪੰਜਾਬ 'ਚ ਵੀ ਅਦਰਵਾਈਜ਼ ਬੰਦਾ ਮਿਹਨਤੀ ਹੋਣਾ ਚਾਹੀਦਾ, ਬਹੁਤ ਕੁਝ ਕਰ ਸਕਦਾ।
ਬਹੁਤ ਕੁਛ। ਸੋ ਇਹ ਆ ਪੰਜਾਬ ਦੇ ਰਾਖੇ, ਕਹਿੰਦੇ ਪੰਜਾਬ 'ਚ ਮਿਹਨਤ ਕਰਾਂਗੇ। ਆ ਬਾਈ ਹੋਣੀ ਇਹਨਾਂ ਦੇ ਹਸਬੰਡ ਨੇ ਆਰਨੇ ਦੇ, ਤੁਸੀਂ ਦੱਸਿਆ ਕਿ ਭਾਈ ਹੋ?
ਹਾਂਜੀ ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ?
ਮੇਰਾ ਦੀਪਰਾ ਸ਼ਰਮਾ ਵੀਰੇ, ਪਿੰਡ ਮੇਰਾ ਧਨਪੁਰਾ, ਜ਼ਿਲ੍ਹਾ ਮਾਨਸਾ ਜੀ।
ਅੱਛਾ।
ਹਾਂਜੀ ਹਾਂਜੀ।
ਆ ਫਿਰ ਜਦੋਂ ਆਪਾਂ ਲਾਉਨੇ ਆ ਕੰਮ, ਕਲੇਸ਼ ਬਹੁਤ ਪੈਂਦੇ ਹਨਾ, ਕੋਈ ਕੋਈ ਲੜਾਈ ਹੋ ਗਈ ਫਿਰ ਤੁਹਾਡਾ ਭਰਾ ਕਹਿੰਦੇ ਭੱਜਾ ਯਾਰ ਨੇ ਤੁਹਾਡੀ ਅੱਜ ਮਦਦ ਵਾਸਤੇ।
ਨਾ ਕਰਦੇ ਨੇ ਵੀਰੇ ਸਾਰੇ, ਮੈਂ ਇੱਥੇ ਸਾਰੀ ਸਪੋਰਟ ਕਰਦੇ ਨੇ, ਜਿੰਨੇ ਵੀ ਇੱਥੇ ਇੰਡਸਟਰੀ 'ਚ ਬੰਦੇ ਨੇ ਸਾਰੇ ਬਹੁਤ ਸਪੋਰਟ ਕਰਦੇ ਨੇ ਪੰਜਾਬੀ ਬੰਦੇ ਨੂੰ।
ਆਪਣੇ ਕੋਲ ਇੱਥੇ ਕਿਹੜੇ ਕਿਹੜੇ ਸਿੰਗਰ ਆਉਂਦੇ?
ਸਾਰੇ ਹੀ ਆਉਂਦੇ ਟੋਟਲ ਵੀਰੇ, ਜਿ- ਜਿੰਨਾ ਵੀ ਗੇੜਾ ਇੱਧਰ ਉਨਾਸੀ ਦੇ ਸੈਕਟਰ, ਇੱਧਰ ਮਿਊਜ਼ਿਕ ਕੰਪਨੀ ਆ ਗਈ, ਸਾਰੇ ਇੱਧਰ ਗੇੜਾ ਜ਼ਰੂਰ ਮਾਰਦੇ ਨੇ। ਸਿੰਘਾ ਭਾਜੀ ਆਉਂਦੇ ਨੇ ਸਾਡੇ ਲਵੇ, ਸਿੰਘਾ ਭਾਜੀ ਦਾ ਸੂਟ ਵੀ ਲਾ ਕੇ ਆਏ ਸੀ ਨੈਟਰ ਦੇ ਉੱਤੇ ਸਾਰਾ ਆਰਡਰ ਦਾ ਜੀ। ਔਰ ਆਪਣੇ ਰਣਬੀਰ ਦਾ ਦਾ ਪ੍ਰੈਸ਼ਰ ਦਾ ਔਰ ਆ ਗਏ ਜੀ, ਜੱਸੀ ਗਿੱਲ ਹੋਰ ਆ ਜਾਂਦੇ ਨੇ ਜੀ। ਸਿੰਗਰ ਬਹੁਤ ਗੇੜੇ ਮਾਰਦੇ ਨੇ। ਗੁਰਨਜ਼ਰ ਚੱਡਾ, ਉਹਦੇ ਮੰਮੀ ਡੈਡੀ ਵੀ ਇੱਥੇ ਹੀ ਆਏ, ਚੱਟਾ ਜਿਹੜੇ ਸਿੰਗਰ ਨੇ ਜੀ, ਉਹਦੇ ਮੰਮੀ ਡੈਡੀ ਆਉਂਦੇ ਨੇ, ਆਪ ਵੀ ਆਉਂਦੇ ਨੇ ਜੀ।
ਅੱਛਾ।
ਬਾਕੀ ਮੇਰੇ ਆਨਲਾਈਨ ਜੌਬ ਕਰਨ ਨਾਲ ਵਧੀਆ ਕਨੈਕਟ ਬਣੇ ਹੋਏ ਸਿੰਗਰਾਂ ਨਾਲ ਜੀ।
ਭੈਣੇ, ਕਿਵੇਂ ਲੱਗਦਾ ਜਦੋਂ ਇੱਥੇ ਸਿੰਘਾ ਰੋਟੀ ਖਾਣ ਆਉਂਦਾ, ਜੱਸੀ ਗਿੱਲ ਤੁਹਾਡੇ ਕੋਲ ਰੋਟੀ ਖਾਣ ਆਉਂਦਾ, ਨਾਲੇ ਭੈਣ ਭੈਣ ਕਹਿ ਕੇ ਸਤਿਕਾਰ ਵੀ ਕਰਦੇ ਨੇ?
ਹਾਂਜੀ ਵੀਰੇ, ਬਿਲਕੁਲ, ਬਹੁਤ ਵਧੀਆ ਲੱਗਦਾ ਹੈ ਹਨਾ ਵੀ ਆਰਟਿਸਟ ਨੇ ਜਿਹੜੇ ਕਿਤੇ ਨਾ ਕਿਤੇ ਵੱਡੇ ਵੱਡੇ ਰੈਸਟੋਰੈਂਟਾਂ 'ਚ ਵੀ ਖਾ ਸਕਦੇ ਨੇ, ਉਹ ਰੈਸਟੋਰੈਂਟਾਂ ਨੂੰ ਛੱਡ ਕੇ ਆਪਣੇ ਲਈ ਵੀ ਖਾਣਾ ਖਾਣ ਆਉਂਦੇ ਨੇ, ਪੰਜਾਬੀ ਤੇ ਦੇਸੀ ਖਾਣਾ ਤਾਂ ਬਹੁਤ ਵਧੀਆ ਫੀਲ।
ਕਿਵੇਂ ਕੀ ਕੁਛ ਆ ਤੁਹਾਡੇ ਮੈਨਿਊ ਦੇ ਵਿੱਚ? ਬੜਾ ਸੋਹਣਾ ਬਣਾਇਆ, ਇੰਨਾ ਸੋਹਣਾ ਰੈਸਟੋਰੈਂਟ ਇਹ ਕਿਹਨੇ ਡਿਜ਼ਾਈਨ ਕੀਤਾ ਬਾਈ?
ਵੀਰੇ ਅਸੀਂ
ਇਹ ਵੀਰੇ ਅਸੀਂ ਰਲ ਮਿਲ ਕੇ ਹੀ ਡਿਜ਼ਾਈਨ ਕੀਤਾ ਸੀ। ਇਹ ਸਾਡੇ ਘਰੇ ਵੇਸਟ ਟਰੈਕਟਰ ਖੜਿਆ ਸੀ, ਇਹ ਤੋਂ ਕੰਮ ਨਹੀਂ ਲਿਆ ਜਾਂਦਾ ਸੀਗਾ।
ਹਾਂ, ਅੱਛਾ।
ਅਸੀਂ ਸੋਚਿਆ ਵੀ ਕਿਉਂ ਨਾ ਹਨਾ ਇੱਕ ਵਾਰ ਆਪਾਂ ਇਹ ਟਰੈਕਟਰ ਵੀ ਕੰਮ ਆ ਜਾਊਗਾ ਆਪਣੇ, ਟਰੋਲੀ ਤੇ ਹੀ ਆਪਾਂ ਰੈਸਟੋਰੈਂਟ ਆ ਜਿਹੜਾ ਉਹ ਤਿਆਰ ਕਰ ਸਕਦੇ ਹਾਂ।
ਹੂੰ।
ਹਾਂਜੀ ਵੀਰੇ।
ਇਹ ਪੀਬੀ ਇਕੱਤੀ ਮਾਨਸੇ, ਇੱਕ ਮਾਨਸਾ ਏਰੀਆ ਪੀਬੀ ਇਕੱਤੀ।
ਮਾਨਸਾ ਏਰੀਆ
ਫਿਰ ਪਹਿਲਾਂ ਹੁੰਦਾ ਸੀ ਮਾਨਸੇ ਵਾਲੇ ਮਾਨਸਾ ਕਹਿਣ ਤੋਂ ਹੀ ਹਨਾ ਕਤਰਾਉਂਦੇ ਸੀਗੇ, ਜਦੋਂ ਜਦੋਂ ਮੂਸੇ ਵਾਲਿਆਂ ਨੇ ਕਮਾਲ ਕਰਤਾ, ਮਾਨਸੇ ਨੂੰ ਐ ਲੈ ਗਿਆ।
ਉਹਨੂੰ ਬੈਕ ਬਾਈਕਵਾਰਡ ਕਰਕੇ ਕੰਮ ਬਹੁਤ ਕਰਤੇ ਜੀ, ਮੂਸੇ ਵਾਲਿਆਂ ਨੇ ਚਮਕਾਇਆ।
ਹੁਣ ਹੁਣ ਫਿਰ ਹਿੱਕ ਠੋਕ ਕੇ ਪੀਬੀ ਇਕੱਤੀ ਕਹਿੰਦੇ।
ਪੀ ਬੀ ਇਕੱਤੀ ਵੀਰੇ, ਬਾਹਰ ਵਿਦੇਸ਼ਾਂ 'ਚ ਮਾਨਸਾ ਪੀ ਬੀ ਇਕੱਤੀ ਪੂਰਾ ਚੱਲਦਾ ਜੀ। ਜਿੰਨੀਆਂ ਗੱਡੀਆਂ ਵੀ ਅਗਲਾ ਲੈਂਦਾ, ਲੋਕਲ ਬੰਦਾ ਵੀ ਇੱਥੇ ਪੀ ਬੀ ਇਕੱਤੀ ਨੂੰ ਪੂਰਾ ਅਲਾਓ ਕਰਦਾ ਜੀ। ਹਾਂਜੀ ਹਾਂਜੀ।
ਚਲੋ ਵਧੀਆ। ਹੁਣ ਤਾਂ ਭੈਣੇ ਵੀ ਰੇਹੜੀ ਤਾਂ ਹੁਣ ਰੇਹੜੀ ਕਹਿੰਦੇ ਵੀ ਨਹੀਂ, ਇੱਕ ਪੂਰਾ ਚੱਲਦਾ ਫਿਰਦਾ ਰੈਸਟੋਰੈਂਟ ਆ। ਹੁਣ ਤਾਂ ਉਰੇ ਲੋਕ ਜਿੱਥੇ ਸਿੰਗਰ ਤੁਹਾਡੇ ਕੋਲ ਖਾਂਦੇ ਆ, ਲੋਕੀ ਵਿਆਹਾਂ 'ਚ ਵੀ ਸੱਦੇ ਦੇਣ ਲੱਗ ਪਏ ਕਿ ਭਾਈ ਸਾਡੇ ਆ ਕੇ ਸਟਾਲ ਲਾਓ।
ਹਾਂਜੀ ਵੀਰੇ, ਬਿਲਕੁਲ ਆਰਡਰ ਆਉਂਦੇ ਨੇ, ਕੈਟਰਿੰਗ ਦਾ ਕੰਮ ਵੀ ਕਰਦੇ ਹਾਂ ਆਪਾਂ ਤੇ ਫਿਰ ਉੱਥੇ ਬਹੁਤ ਅੱਛਾ ਰਿਸਪੌਂਸ ਮਿਲਦਾ। ਆਪਾਂ ਵਧੀਆ ਚੀਜ਼ ਤਿਆਰ ਕਰਕੇ ਦਿੰਦੇ ਹਾਂ ਅਗਲੇ ਨੂੰ, ਤਾਂ ਉੱਥੇ ਰਿਸਪੌਂਸ ਵੀ ਜਿਹੜਾ ਆਪਾਂ ਨੂੰ ਵਧੀਆ ਮਿਲਦਾ।
ਇਹ ਲੋਕੇਸ਼ਨ ਕੀ ਆ ਬਾਈ ਜੀ ਤੁਹਾਡੇ ਕੋਲੇ ਲੋਕਾਂ ਨੇ ਆ ਪੰਜਾਬੀਆਂ ਨੇ ਖਾਣ ਆਉਣਾ ਗਾ?
ਅਸੀਂ ਵੀਰੇ ਅਸੀਂ ਕਚਹਿਰੀਆਂ ਦੇ ਮੂਹਰੇ ਖੜਦੇ ਹਾਂ, ਡੀਸੀ ਦਫ਼ਤਰ ਤੇ ਕਚਹਿਰੀਆਂ ਛਿਹੱਤਰ ਸੈਕਟਰ।
ਕਚਹਿ ਕਚਹਿਰੀਆਂ 'ਚ ਮੇਲੇ ਲੱਗਦੇ ਹੈ, ਮੇਲੇ ਫਿਰ ਤੁਹਾਡੇ ਕੋਲ ਰੋਟੀ ਖਾਣ ਆਉਂਦੇ ਆ।
ਹਾਂਜੀ ਵੀਰੇ।
ਬਹੁਤ ਲੱਗਦਾ ਜੀ।
ਚਲੋ, ਇਹ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਨੂੰ, ਕਿਉਂਕਿ ਤੁਸੀਂ ਬੜੀ ਕਿਰਤ ਨੂੰ ਵੀ ਸੰਭਾਲ ਰਹੇ ਹੋ ਤੇ ਪੰਜਾਬ ਦੀ ਮਿੱਟੀ ਦੀ ਵੀ ਪੈਰਵਾਈ, ਜਿਹੜੇ ਤੁਹਾਨੂੰ ਦੇਖਦੇ ਹੋਣ ਕੀ ਕਹਿੰਦੇ?
ਵੀਰੇ ਮੈਂ ਤਾਂ ਇਹੀ ਸੁਜੈਸਟ ਕਰੂੰਗੀ ਹਨਾ ਵੀ ਇੱਕ ਵਾਰ ਫੋਰਨ ਜਾਣ ਦੀ ਬਜਾਏ ਆਪਣੇ ਪੰਜਾਬ 'ਚ ਹੀ ਕਰਕੇ ਦੇਖਣਾ ਚਾਹੀਦਾ ਕੰਮ, ਕਿਉਂਕਿ ਕਿਤੇ ਨਾ ਕਿਤੇ ਹਨਾ ਜਦੋਂ ਪਰਦੇਸੀ ਵੀ ਆਪਣੇ ਪੰਜਾਬ 'ਚ ਆ ਕੇ ਉਹ ਕਿੱਤਾ ਕਰ ਹੀ ਰਹੇ ਆ, ਆਪਾਂ ਕਿਉਂ ਨਹੀਂ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕੰਮ ਕਰ ਸਕਦੇ? ਵੀ ਆਪਾਂ ਨੂੰ ਸ਼ੇਮ ਹੈ ਜਿਹੜੀ ਉਹ ਫੀਲ ਨਹੀਂ ਕਰਨੀ ਚਾਹੀਦੀ ਕੰਮ ਤੋਂ।
ਸ਼ਰਮ ਨਹੀਂ ਵੀ ਕੰਮ ਦੇ ਵਿੱਚ ਸ਼ਰਮ ਕਾਹਦੀ ਹੈ ਨਾ।
ਹਾਂਜੀ ਵੀਰੇ, ਕੰਮ ਦੇ ਵਿੱਚ ਕੋਈ ਸ਼ਰਮ ਨਹੀਂ, ਕੋਈ ਮਿਹਣਾ ਨਹੀਂ।
ਇੱਕ ਚੀਜ਼ ਵੈਸੇ ਤੁਸੀਂ ਨੋਟ ਕੀਤੀ ਹੋਣੀ, ਜਿਹੜਾ ਸਾਡਾ ਪੰਜਾਬ ਦਾ ਪੰਜਾਬੀ ਆ, ਜਦੋਂ ਰੇਹੜੀ ਤੇ ਕਿਸੇ ਪੰਜਾਬੀ ਨੂੰ ਦੇਖਦਾ ਤਾਂ ਬੜੀ ਛੇਤੀ ਭੱਜਾ ਆਉਂਦਾ ਕਿ ਭਾਈ ਇਹਦੇ ਕੋਲ ਰੋਟੀ ਖਾਣੇ। ਥੋੜਾ ਜਿਹਾ ਲੋਕਾਂ ਦੀ ਥਿੰਕਿੰਗ ਚੇਂਜ ਤਾਂ ਹੋ ਰਹੀ ਹੈ ਨਾ, ਤੁਹਾਡੇ ਕੋਲ ਪੰਜਾਬ ਵਾਲੇ ਰੋਟੀ ਖਾਣ ਆਉਂਦੇ ਨੇ।
ਹਾਂਜੀ ਵੀਰੇ, ਇਹ ਗੱਲ ਬਿਲਕੁਲ ਹੈ, ਇਹ ਸੋਸ਼ਲ ਮੀਡੀਆ ਦੀ ਜਿਹੜਾ ਇਹ ਮਿਹਰਬਾਨੀ ਹੈ ਹਨਾ ਵੀ ਕਿਤੇ ਨਾ ਕਿਤੇ ਉਹਨਾਂ ਦੇ ਜ਼ਰੀਏ ਆਪਾਂ ਲੋਕ ਨੇ ਜਿਹੜੇ ਉਹ ਜਾਗਰੂਕ ਹੋ ਰਹੇ ਨੇ ਵੀ ਪੰਜਾਬੀ ਤੋਂ ਹੀ ਖਾਣਾ ਜ਼ਿਆਦਾ ਬੈਟਰ ਕਰਦੇ ਨੇ।
ਸੋ ਇਹਨਾਂ ਨੇ ਰੇਹੜੀ ਦੇ ਵਿੱਚ ਸਿਰਫ ਪੰਜਾਬ ਦਾ ਰਵਾਇਤੀ ਖਾਣਾ ਹੀ ਨਹੀਂ ਸਾਂਭਿਆ, ਸਗੋਂ ਪੰਜਾਬ ਦੇ ਮੂਸੇ ਵਾਲੇ ਨੂੰ ਵੀ ਸਾਂਭਿਆ। ਪੀਬੀ ਇਕੱਤੀ ਮੂਸੇ ਵਾਲੇ ਦੀ ਇੰਨੀ ਸੋਹਣੀ ਫੋਟੋ ਲਾਈ, ਥੱਲੇ ਲਿਖਿਆ ਟਿੱਬਿਆਂ ਦਾ ਪੁੱਤ। ਤਾਂ ਰਾਹੁਲ ਜੀ ਆਹ ਵੀ ਦਿਖਾਓ ਕਿ ਮਾਂ ਬੋਲੀ ਨੂੰ ਵੀ ਸਾਂਭਿਆ, ਜੇ ਪੰਜਾਬ ਦਾ ਸਵਾਦ ਸਾਂਭਿਆ ਤਾਂ ਮਾਂ ਬੋਲੀ ਨੂੰ ਵੀ ਸਾਂਭਿਆ। ਊੜਾ ਆੜਾ ਕਿੰਨਾ ਸੋਹਣਾ ਲੱਗਦਾ ਪੰਜਾਬ ਦੇ ਨਕਸ਼ੇ 'ਚ। ਭੈਣੇ ਇਹ ਊੜਾ ਆੜਾ ਅੱਜ ਕੱਲ੍ਹ ਏ ਬੀ ਸੀ ਤੋਂ ਬੱਚੇ ਹਨਾ ਆਉਂਦੇ, ਥੋੜ੍ਹਾ ਅੱਗੇ ਆ ਜਾਓ। ਇਹ ਕਿਵੇਂ ਮਨ 'ਚ ਆਇਆ ਕਿ ਪੰਜਾਬ ਦੀ ਵਿਰਾਸਤ ਦੇ ਨਾਲ ਨਾਲ ਆਹ ਚੀਜ਼ਾਂ ਵੀ ਨਾਲ ਦਿਖਾਉਣੀਆਂ?
ਕਿਉਂਕਿ ਵੀਰੇ ਅੱਜ ਕਿਤੇ ਨਾ ਕਿਤੇ ਹਨਾ ਨਿਊ ਜਨਰੇਸ਼ਨ ਨੂੰ ਸਟਾਰਟਿੰਗ ਟਾਈਮ ਤੋਂ ਨਹੀਂ ਸਿਖਾਇਆ ਜਾ ਰਿਹਾ। ਆਪਾਂ C B S E board ਦੇ ਚੱਕਰ 'ਚ ਪਏ ਹੋਏ ਹਾਂ, ਉਹਨਾਂ ਨੂੰ ਏ ਬੀ ਸੀ ਤੋਂ ਹੀ ਸਟਾਰਟਅਪ ਕੀਤਾ ਜਾ ਰਿਹਾ।
ਹੂੰ
ਆਪਾਂ ਊੜੇ ਆੜੇ ਨੂੰ ਪਹਿਲ ਦਿੱਤੀ ਹੈ ਕਿਤੇ ਨਾ ਕਿਤੇ ਵੀ ਇਹ ਆਪਣੀ ਪੰਜਾਬੀ ਮਾਂ ਬੋਲੀ ਹੈ ਜਿਹੜਾ, ਇਹਨੂੰ ਸਾਂਭ ਕੇ ਰੱਖਣੀ ਚਾਹੀਦੀ ਹੈ।
ਬਿਲਕੁਲ, ਬਹੁਤ ਸੋਹਣੀਆਂ ਚੀਜ਼ਾਂ ਲਿਖੀਆਂ ਨੇ। ਪਰਦੇਸਾਂ ਵਿੱਚ ਪੰਜਾਬ ਨਹੀਂ ਹੋਣਾ। ਸਹੀ ਗੱਲ ਹੈ, ਪਰਦੇਸਾਂ 'ਚ ਪੰਜਾਬ ਨਹੀਂ ਹੋਣਾ।
ਇਹ
ਤੁਹਾ ਤੁਸੀਂ ਕੈਨੇਡਾ ਚੱਲੇ ਸੀਗੇ, ਆਹੀ ਗੱਲ ਦਿਮਾਗ 'ਚ ਆਈ ਵੀ ਪਰਦੇਸਾਂ 'ਚ ਪੰਜਾਬ ਨਹੀਂ ਹੋਣਾ, ਇਸ ਲਈ ਇੱਥੇ ਹੀ ਰੇਹੜੀ ਲਾਉਣੀ ਚੰਗੀ ਸਮਝ।
ਹਾਂਜੀ ਵੀਰੇ, ਇਹ ਮੈਂ Song ਸੁਣਿਆ ਸੀਗਾ ਵੀ ਪਰਦੇਸਾਂ ਵਿੱਚ ਪੰਜਾਬ ਨਹੀਂ ਹੋਣਾ, ਇਹ ਚੀਜ਼ ਤਾਂ ਫਿਰ ਸੋ that ਮੈਨੂੰ ਬਹੁਤ ਵਧੀਆ ਲੱਗੀ ਵੀ ਕਿਉਂਕਿ ਕਿਤੇ ਨਾ ਕਿਤੇ ਜਿਹੜਾ ਸਕੂਨ ਪੰਜਾਬ ਦੇ ਵਿੱਚ ਅੱਜ ਹੈਗਾ, ਉਹ ਆਪਾਂ ਗੁਆ ਕੇ ਸਾਰਾ ਪਰਦੇਸਾਂ ਨੂੰ ਚੱਲੇ ਹਾਂ।
ਹੂੰ
ਉਹ ਸਕੂਨ ਆਪਾਂ ਨੂੰ ਉੱਥੇ ਨਹੀਂ, ਉੱਥੇ ਡਾਲਰ ਮਿਲ ਸਕਦੇ ਆ, ਸਕੂਨ ਕਦੇ ਨਹੀਂ ਮਿਲ ਸਕਦਾ।
ਹੂੰ ਸਕੂਨ ਨਹੀਂ ਕਦੀ ਮਿਲ ਸਕਦਾ। ਜਿਵੇਂ ਜਿਵੇਂ, ਕਿਉਂਕਿ ਦੋ ਢਾਈ ਸਾਲ ਹੋ ਗਏ ਵੀਰੇ ਤੁਹਾਨੂੰ, ਜਿਵੇਂ ਜਿਵੇਂ ਕੰਮ ਵੱਧ ਰਿਹਾ ਹੈ। ਅੱਜ ਦੀ ਨਹੀਂ ਆਸ ਸੀ ਕੱਲ੍ਹ ਦਿੱਤਾ ਤੂੰ, ਮਿਹਨਤ ਦਾ ਦੂਣਾ ਤੀਣਾ ਫਲ ਦਿੱਤਾ ਤੂੰ, ਮੂਸੇ ਵਾਲੇ ਦਾ ਗਾਣਾ ਇਹ।
ਹਾਂਜੀ ਹਾਂਜੀ।
ਮੂਸੇ ਵਾਲੇ ਦੇ ਗਾਣੇ ਬੜੀ ਹਿੰਮਤ ਦਿੰਦੇ ਨਾ ਬੰਦੇ ਨੂੰ।
ਹਾਂਜੀ ਵੀਰੇ, ਉਹਨਾਂ ਦੇ ਸਾਰੇ ਗਾਣੇ ਜਿਹੜੇ ਮੋਟੀਵੇਸ਼ਨਲ ਹੁੰਦੇ ਆ ਹੈ ਨਾ, ਮੈਂ ਜ਼ਿਆਦਾਤਰ ਉਹਨਾਂ ਦੀ Song ਸੁਣਦੀ ਹਾਂ।
ਹੂੰ
ਉਹਨਾਂ ਨੇ ਵੀ ਇੱਕ ਛੋਟੇ ਜਿਹੇ ਘਰ ਤੋਂ ਉੱਠ ਕੇ ਹੈ ਨਾ ਆਲ ਵਰਲਡ ਦੇ ਵਿੱਚ ਆਪਣਾ ਜਿਹੜਾ ਨਾਮ ਚਮਕਾਇਆ।
ਹੂੰ
ਸੋ that ਉਹਨਾਂ ਦੇ ਗਾਣੇ ਜਿਹੜੇ ਮੋਟੀਵੇਸ਼ਨਲ ਹੁੰਦੇ ਆ, ਸੁਣਦੇ ਆ, ਬੰਦੇ ਦੀ ਥਿੰਕਿੰਗ ਹੈ ਜਿਹੜੀ ਉਵੇਂ ਦੀ ਹੁੰਦੀ ਹੈ।
ਹੂੰ ਉਵੇਂ ਦੀ ਹੋ ਜਾਂਦੀ। ਦੋ ਮਿੰਟ ਦੋ ਦੋਨੇ ਜਾਣੇ ਥੋੜਾ ਜਿਹਾ ਅੱਗੇ ਆਇਓ। ਆਹ ਆ ਵੀ ਗੀਤ ਬੜਾ ਹਿੰਮਤ ਦਿੰਦਾ ਵੀ ਬਾਪੂ ਤੇਰਾ ਪੁੱਤ ਨਿਕੰਮਾ ਹੁਣ ਬੜਾ ਕਮਾਊ ਹੋ ਗਿਆ ਹੈ।
ਹੁਣ ਬੜਾ ਕਮਾਈ ਹੋ ਗਿਆ। ਬਾਪੂ ਨੇ ਬਹੁਤ ਸਪੋਰਟ ਕਰੀ ਹੈ ਵੀਰੇ।
ਹੂੰ
ਬਾਪੂ ਕਹਿੰਦਾ ਜੀ ਬਾਹਰ ਰਹਿਣਾ ਤਾਂ ਕੰਮ ਠੋਕ ਕੇ ਕਰੋ ਜੀ, ਕੋਈ ਚੱਕਰ ਨਹੀਂ ਕਹਿੰਦਾ ਜੀ।
ਸਹੀ ਗੱਲ ਹੈ। ਬਾਪੂ ਬਾਪੂ ਦੇ ਕੀਤੀਆਂ ਗੱਲਾਂ ਯਾਦ ਆਉਂਦੀਆਂ ਨੇ?
ਹਾਂਜੀ ਵੀਰੇ, ਬਿਲਕੁਲ।
ਕੀ ਸਿਖਾਇਆ ਬਾਪੂ ਨੇ ਤੁਹਾਨੂੰ, ਕੀ ਸਿਖਾਇਆ?
ਬਾਪੂ ਨੇ ਇਹੀ ਸਿਖਾਇਆ ਵੀ ਕੰਮ ਕਰਦੇ ਰਹੋ, ਕੰਮ ਦਾ ਕੋਈ ਮਿਹਣਾ ਨਹੀਂ ਹੈਗਾ,
ਵੀ ਮਿਹਨਤ ਕਰੋ ਜੀ।
ਹੂੰ
ਬਸ ਮਾੜੇ ਕੰਮਾਂ ਤੋਂ ਦੂਰ ਰਹੋ।
ਹੂੰ
ਕੰਮ ਕਰਨ ਦੀ ਕੋਈ ਸ਼ਰਮ ਨਹੀਂ ਮੰਨਣੀ, ਚਾਹੇ ਉਹ ਦਿਹਾੜੀ ਹੋਵੇ, ਚਾਹੇ ਭਾਂਡੇ ਮਾਂਜਣੇ ਹੋਣ, ਚਾਹੇ ਜੋ ਮਰਜ਼ੀ ਹੈ, ਪਰ ਕਿਰਤ ਕਰਨੀ ਚਾਹੀਦੀ ਹੈ।
ਬਹੁਤ ਸੋਹਣੀ ਗੱਲਬਾਤ ਕੀਤੀ। ਕਿਰਤ ਦਾ ਜਿਹੜਾ ਮਹੱਤਵ ਹੈ, ਜਿਹੜਾ ਸਾਨੂੰ ਕੀ ਕਹਿੰਦੇ ਵਰਦਾਨ ਮਿਲਿਆ ਇੱਕ ਸਾਡੇ ਪਾਤਸ਼ਾਹ ਵੱਲੋਂ, ਗੁਰੂ ਨਾਨਕ ਦੇਵ ਵੱਲੋਂ ਜੋ ਸਿਧਾਂਤ ਮਿਲਿਆ, ਉਸ ਕਿਰਤ ਦੇ ਸਿਧਾਂਤ ਦੀ ਪੈਰਵਾਈ ਕਰ ਰਹੇ, ਮਿਹਨਤ ਦੀ ਰੋਟੀ ਖਾ ਰਹੇ ਤੇ ਪੰਜਾਬ ਦੀ ਮਿੱਟੀ ਦੇ ਵਿੱਚ ਰਹਿ ਕੇ ਕਹਿੰਦੇ ਸਕੂਨ ਦੀ ਜਿਹੜੀ ਨੀਂਦ ਆਉਂਦੀ ਆ, ਉਸ ਨੀਂਦ ਨਾਲ ਵੀ ਬਹੁਤ ਸਾਰਾ ਮੋਹ ਕਰਦੇ ਨੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।